ਸੁਲਤਾਨਪੁਰ ਦਾ ਬਾਊਪੁਰ ਪਿੰਡ ਹੈ ਔਰ ਇਹ ਪਿੰਡ ਦੇ ਇਹ ਜਿਹੜੇ ਮੋਹਰਲੇ ਘਰ ਆ, ਸ਼ਾਇਦ ਇਹਨਾਂ ਦੇ ਅੰਦਰ ਜਿਹੜਾ ਪਾਣੀ ਆ ਉਹ ਇੰਨਾ ਜ਼ਿਆਦਾ ਮਾਰ ਨਹੀਂ ਕੀਤਾ, ਕਿਉਂਕਿ ਇਹਨਾਂ ਨੇ ਆਪ ਬਚਾ ਲਿਆ ਆਪਣੇ ਆਪ ਨੂੰ, ਕਿਉਂਕਿ ਹਰ ਵਾਰ ਤੇ ਮਾਰ ਸਹਿੰਦੇ ਆ। ਪਰ ਹਾਲਾਤ, ਕਿਉਂਕਿ ਆਸੇ-ਪਾਸੇ ਪਾਣੀ ਆ, ਕਈ ਦਿਨ ਹੋ ਗਏ ਘਰ ਦੇ ਅੰਦਰ ਨੇ। ਪੁੱਛਦੇ ਆ ਵੀ ਕੀ ਹਾਲ ਨੇ, ਕਿੱਦਾਂ ਕਿਵੇਂ ਕੀ ਚੱਲ ਰਿਹਾ ਸਭ ਦਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ?
ਵਧੀਆ, ਠੀਕ ਠਾਕ।
ਠੀਕ ਆ। ਪਾਣੀ ਪੂਣੀ ਦਾ ਕਿੱਦਾਂ?
ਪਾਣੀ ਵੇਖਣ ਡਏ ਜੀ, ਜਿਸ ਤਰ੍ਹਾਂ ਹੈਗਾ ਘੇਰੇ ਘੇਰੇ।
ਆਸੇ-ਪਾਸੇ ਤਾਂ ਸਾਰਾ ਭਰਿਆ ਹੋਇਆ ਨਾ। ਕਿੰਨੇ ਕੁ ਦਿਨ ਹੋ ਗਏ? ਮਹੀਨਾ ਤੋਂ ਜ਼ਿਆਦਾ ਹੋ ਗਿਆ?
ਅੱਜ 24-25 ਦਿਨ ਹੋ ਗਏ।
24-25 ਦਿਨ ਹੋ ਗਏ। ਤੇ ਜਵਾਕ ਜਵੂਕ ਕਿੱਥੇ ਕੱਢੇ ਆ?
ਆਹ ਵੀ ਘਰੇ ਹੀ ਆ ਸਾਰੇ ਜਵਾਕ, ਬਾਹਰ ਜੀ ਨਹੀਂ ਲਾਉਂਦੇ।
ਅੱਛਾ, ਤੇ ਡਰ ਨਹੀਂ ਵੀ ਜੇ ਪਾਣੀ ਜਾਂ ਪਹਿਲਾਂ ਭੇਜੇ ਸੀ ਕਿਤੇ?
ਨਹੀਂ, ਪਹਿਲਾਂ ਬੇਰ ਸਾਹਿਬ ਗਏ ਸੀ ਤੇ ਉਹ ਕਹਿੰਦੇ ਸਾਡਾ ਦਿਲ ਨਹੀਂ ਲੱਗਦਾ ਸੀ, ਇੱਥੇ ਰਹਿਣਾ।
ਇੱਥੇ ਰਹਿਣਾ।
ਹਾਂਜੀ।
ਠੀਕ। ਮਕਾਨ ਇਹ ਪਿੱਛੇ ਵਾਲਾ ਠੀਕ ਹੈ? ਕਿਵੇਂ ਕੋਈ ਸਲਾਬ ਵਗੈਰਾ ਜਾਂ?
ਲੱਗੀ ਆ ਸਲਾਬ, ਪਾਣੀ ਕਮਰਿਆਂ 'ਚ ਆਉਂਦਾ ਮਾੜਾ ਮਾੜਾ।
ਆਉਂਦਾ ਹੈ? ਅਸੀਂ ਦੇਖ ਸਕਦੇ ਹਾਂ?
ਰੈਪਰ ਫੇਰ ਕੇ ਤੇ।
ਅੱਛਾ, ਵਾਈਪਰ ਫੇਰ ਕੇ ਕੱਢਦੇ ਹੋ।
ਹਾਂਜੀ।
ਸਹੀ। ਦੇਖੋ ਇਹ
ਸਾਰਾ ਕੱਢਿਆ।
ਇਹਨਾਂ ਕਮਰਿਆਂ ਦੇ ਵਿੱਚ ਪਾਣੀ ਜਿਹੜਾ ਹੈ ਨਾ ਉਹ ਆ ਰਿਹਾ ਔਰ ਕਹਿੰਦੇ ਕਿ ਵਾਈਪਰ ਫੇਰ ਫੇਰ ਕੇ ਕੱਢ ਰਹੇ, ਕਿਉਂਕਿ ਪਿੱਛੇ ਪਾਣੀ ਬਹੁਤ ਭਰਿਆ ਹੋਇਆ ਤੇ ਸਲਾਬ ਤੇ ਆਉਣੀ ਆ। ਇਹ ਤਾਂ ਉੱਪਰੋਂ ਕੰਧਾਂ ਵੀ, ਇਹ ਜੇ ਪੁਰਾਣਾ ਘਰ ਆ ਤੁਹਾਡਾ ਨਾ, ਤੇ ਇਹ ਤਾਂ ਫਿਰ ਜ਼ਿਆਦਾ ਨੁਕਸਾਨ ਹੋਊਗਾ ਇਹਦਾ ਜੇ?
ਹਾਂਜੀ, ਇਹ ਇੱਥੇ ਅਸੀਂ ਪਏ ਹਜੇ ਰਹਿੰਦੇ ਨਾ, ਅਸੀਂ ਆ ਪਾਣੀ ਆਉਣ ਕਰਕੇ ਉਧਰ ਸ਼ਿਫਟ ਕੀਤਾ ਸਮਾਨ।
ਅੱਛਾ, ਉਧਰ ਕੀਤਾ ਸ਼ਿਫਟ ਸਮਾਨ।
ਹਾਂ, ਹਾਂਜੀ।
ਠੀਕ। ਤੇ ਬਾਪੂ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਠੀਕ ਹੋ?
ਠੀਕ ਹੈ ਜੀ।
ਠੀਕ ਹੈ। ਕਿਵੇਂ ਦਾ ਪਾਣੀ ਘਟਿਆ ਆ ਅੱਗੇ ਨਾਲੋਂ? ਕੀ ਖਬਰਾਂ ਮਿਲਦੀਆਂ ਤੁਹਾਨੂੰ?
ਪਾਣੀ ਘਟਿਆ ਜੀ ਕੋ।
ਪਾਣੀ ਘਟਿਆ।
ਇੱਥੋਂ ਪਤਾ ਲੱਗਦਾ ਪਾਣੀ ਘਟ ਗਿਆ। ਕੱਲ੍ਹ ਦਾ ਪਾਣੀ ਘਟਿਆ।
ਇਹ 23 ਨਾਲੋਂ ਮਾੜੇ ਹਾਲ ਆ ਜਾਂ ਉਦਾਂ ਦਾ ਹੀ ਸੀਗਾ ਵੀ ਉਹ?
ਨਹੀਂ ਜੀ, ਮਾੜੇ ਮਾਲ ਤੂੰ ਗੱਲ ਹੀ ਛੱਡ ਦਿਓ। ਇੱਥੋਂ ਤੋਂ ਹੀ ਪਾਣੀ ਆ ਗਿਆ, ਕਈਆਂ ਦੇ ਆਵੇ ਇੱਧਰ ਉੱਤੋਂ ਦੀ, ਇਹ ਡੰਗਰ ਖੋਬੇ ਜਿਹੇ ਖੜੇ, ਉਹਨਾਂ ਦੇ ਘਰਾਂ 'ਚ ਪਾਣੀ ਵੜਿਆ। ਤੇ ਇਹ ਸਾਡੇ ਥਾਂ ਦੇ ਵਿੱਚ ਨਹੀਂ ਆ ਥਾਂ ਇੰਨਾ ਬਚਿਆ ਜੀ।
ਤੁਸੀਂ ਥੋੜਾ ਉੱਚਾ ਰੱਖਿਆ ਹੈਗਾ।
ਉੱਚਾ ਉੱਚਾ ਰੱਖਿਆ, 7 ਲੱਖ ਦੀ ਮਿੱਟੀ ਪਾਈ ਆ ਉਹ ਛੱਤ ਕੇ।
ਵੀ ਪਾਣੀ ਮਾਰ ਨਾ ਕਰੇ, ਬਚਾ।
ਪਾਣੀ ਮਾਰ ਨਾ ਕਰੇ, ਜੇ ਉਹ ਨਾ ਉੱਚਾ ਹੋਵੇ, ਆਵੇ ਇੱਧਰੋਂ ਸਾਰਾ ਸਮਾਨ ਕੱਢ ਕੇ ਅਸੀਂ ਉੱਧਰ ਲੈ ਆਏ।
ਅੱਛਾ।
ਆਏ।
ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਵੱਡੀਆਂ ਤਸਵੀਰਾਂ ਨੇ। ਹਾਲਾਂਕਿ ਕੋਸ਼ਿਸ਼ ਇਹ ਹੈ ਕਿ ਇਹਨਾਂ ਦੀਆਂ ਜਾਣਕਾਰੀਆਂ ਜਿਹੜੀਆਂ ਤੁਹਾਨੂੰ ਲਗਾਤਾਰ ਦਈਏ ਕਿ ਕਿਵੇਂ ਇਹ ਨਿਕਲਦੇ ਨੇ, ਕਿਵੇਂ ਇਹ ਜਿਉ ਰਹੇ ਨੇ। ਸੋ ਮੈਂ ਪਹਿਲਾਂ ਵੀ ਦੱਸਿਆ ਵੀ ਥੋੜਾ ਜਿਹਾ ਸਾਂਭ ਕੇ ਰੱਖੋ, ਕਿਉਂਕਿ ਇਹਨਾਂ ਦੇ ਮੁੜ ਵਸੇਬੇ ਲਈ ਸਾਨੂੰ ਸਾਰਿਆਂ ਨੂੰ ਬਹੁਤ ਲੋੜ ਪੈਣੀ, ਇਹਨਾਂ ਦੀ ਮਦਦ ਦੀ ਲੋੜ ਪੈਣੀ, ਕਿਉਂਕਿ ਜ਼ਮੀਨਾਂ ਜਿਹੜੀਆਂ ਨੇ ਉਹਨਾਂ 'ਚ ਰੇਤਾ ਵੀ ਹਜੇ ਆਉਣਾ ਆ। ਮੈਂ ਜਤਿੰਦਰ ਸਿੰਘ ਖਹਿਰਾ, ਕੈਮਰਾਮੈਨ ਸਾਹਿਬ ਦੇ ਨਾਲ, ਸੁਲਤਾਨਪੁਰ ਦੇ ਪਿੰਡ ਭਾਊਪੁਰ ਤੋਂ।